ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਿਲੰਡਰ ਦਾ ਬਾਕਸ, ਇਹ ਕੜਛੀਆਂ, ਕਰਤਾਂ, ਨਿੱਕਾ ਮੋਟਾ ਸਮਾਨ ਰੱਖਣ ਲਈ। ਇਹਦੇ ਵਿੱਚ ਡੱਬੇ ਵਗੈਰਾ ਆ ਜਾਣਗੇ। ਇਹ 'ਚ ਪਲੇਟਾਂ ਦਾ ਰੈਕ ਆਊਗਾ, ਡਿਨਰ ਸੈੱਟ ਵਗੈਰਾ। ਇਹ ਆਪਣੀ ਬੋਤਲ ਰੈਕ, ਸੌਸ ਵਾਲੀਆਂ ਬੋਤਲਾਂ ਬਾਤਲਾਂ। ਇਹ ਆ ਜੀ ਆਟੇ ਵਾਲੀ ਡਰੰਮੀ। ਇਹ 'ਚ ਤੁਸੀਂ 10-15 ਕਿਲੋ ਆਟਾ ਰੱਖ ਸਕਦੇ। ਇਹ ਖਾਲੀ ਓਪਨ। ਤੇ ਇਹ ਵੱਡੇ ਦਰਾਜ ਆ, ਇਹਦੇ ਵਿੱਚ ਆਪਾਂ ਲੋੜ ਅਨੁਸਾਰ ਜੋ ਮਰਜ਼ੀ ਰੱਖ ਸਕਦੇ। ਇਸ ਤੋਂ ਅੱਗੇ ਆ ਜੀ ਆਪਣੇ ਜੋੜੀ ਪੱਲਿਆਂ ਦੀ ਲੱਗੀ ਹੋਈ ਆ। ਇਹਦੇ ਵਿੱਚ ਐਰੋ ਫਿਟਿੰਗ ਹੋਈ ਹੈ ਆਪਣੀ। ਤੇ ਉੱਪਰ ਆਪਣੇ ਹੈਂਡਲੈਸ ਡੋਰ, GTPT ਲੱਗੀ ਹੋਈ ਅੰਦਰ। ਇੱਥੇ ਵਿੱਚ ਆਪਾਂ ਦੋ ਸੈਲਫਾਂ ਦਿੱਤੀਆਂ ਇਹਦੇ ਵਿੱਚ, ਉੱਪਰ ਨੀਚੇ ਸੇਮ ਇਦਾਂ। ਇਸ ਤੋਂ ਬਾਅਦ ਇਧਰਲੀ ਸਾਈਡ ਦੋ ਪੱਲੇ ਲੱਗੇ ਆ, ਇੱਕ ਮਾਈਕੇ ਤੇ ਇੱਕ ਆਪਣਾ ਪ੍ਰੋਫਾਈਲ ਦੇ ਵਿੱਚ। ਸੇਮ ਉਧਰਲੀ ਸਾਈਡ ਵੀ ਇਦਾਂ ਹੀ ਆ, ਇੱਕ ਥੱਲੇ ਤੇ ਇੱਕ ਉੱਪਰ। ਸ਼ੋਕਰ ਲੱਗੇ ਹੋਏ ਇਹਨਾਂ ਦੇ ਦੋਨਾਂ ਦੇ। ਈਜ਼ੀਲੀ ਆਪਾਂ ਇਹਦੇ ਵਿੱਚੋਂ ਸਮਾਨ ਕੱਢ ਸਕਦੇ ਹਾਂ। ਇੱਥੇ ਆਪਣੇ ਡੱਬੇ ਛੋਟੇ ਛੋਟੇ ਚਾਹ ਪੱਤੀ ਵਾਲੇ ਆ ਜਾਣਗੇ, ਜੋ ਆਸਾਨੀ ਦੇ ਨਾਲ ਚਾਹ ਚੂਹ ਬਣਾ ਸਕਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਹ ਮਿੰਨੀ ਬਲੌਗ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।